ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ, ਚੜ੍ਹਦੀ ਸਵੇਰ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਤੜਕੇ ਵਾਲੀ ਖਿਚੜੀ ਬਣਾਉਣ ਲੱਗੇ ਹਾਂ। ਖਿਚੜੀ ਤਾਂ ਆਪਾਂ ਸਾਰੇ ਹੀ ਬਣਾਉਂਦੇ ਆ, ਪਰ ਇਹ ਡਿਫਰੈਂਟ ਜਿਹੇ ਤਰੀਕੇ ਨਾਲ ਆਪਾਂ ਬਣਾਵਾਂਗੇ, ਠੀਕ ਹੈ। ਤੇ ਇੱਧਰ ਆਪਾਂ ਨੇ ਪਹਿਲਾਂ ਘਿਓ ਲੈ ਲਿਆ ਸੀਗਾ, ਜੀਰਾ ਪਾਤਾ ਵਿੱਚ, ਤੇ ਨਾਲ ਆਪਾਂ ਹੁਣ ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਅਦਰਕ ਚੌਪ ਕਰਕੇ ਪਾਇਆ ਸੀ। ਚੌਪ ਕਰਕੇ ਪਾਇਆ ਮੈਂ, ਥੋੜ੍ਹੇ ਸਲਾਈਸ ਪਿਆਜ਼ ਕੱਟ ਕੇ ਪਾਤਾ ਸੀ, ਨਾ ਜ਼ਿਆਦਾ ਵੱਡਾ ਸੀ ਨਾ ਛੋਟਾ, ਮੀਡੀਅਮ ਜਿਹਾ ਸਾਈਜ਼ ਦਾ। ਨਾਲ ਹਰੀ ਮਿਰਚ ਦੋ ਚੌਪ ਕਰਕੇ ਪਾਤੀ ਸੀ। ਇਹਨਾਂ ਨੂੰ ਆਪਾਂ ਹੁਣ ਥੋੜ੍ਹਾ ਫਰਾਈ ਕਰਦੇ, ਜ਼ਿਆਦਾ ਡੀਪਲੀ ਫਰਾਈ ਨਹੀਂ ਕਰਾਂਗੇ, ਫਿਰ ਇਹ ਖਿਚੜੀ ਦੇ ਵਿੱਚ ਵੀ ਰਿੱਝਣੇ, ਫਿਰ ਇਹ ਜਮਾਂ ਹੀ ਘੁਲ ਜਾਣਗੇ, ਹੈ ਨਾ। ਅਤੇ ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਵਿਜ਼ਿਟ ਕਰਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਇੱਧਰ ਮੈਂ ਸੋਇਆਬੀਨ ਦੀਆਂ, ਸੋਇਆ ਜੰਕਸ, ਸੋਇਆਬੀਨ ਦੀਆਂ ਵੜੀਆਂ ਜਿਹੜੀਆਂ ਨਾ ਮੈਂ ਭਿਉਂ ਕੇ ਰੱਖੀਆਂ ਸੀ ਪਹਿਲਾਂ ਗਰਮ ਪਾਣੀ 'ਚ ਨਮਕ ਪਾ ਕੇ, ਅਤੇ ਇਹਨਾਂ ਨੂੰ ਆਪਾਂ ਨੇ ਹੁਣ, ਇਹ ਵੱਡੀਆਂ ਜ਼ਿਆਦੀਆਂ ਸੀ, ਮੈਂ ਪੀਸ ਕਰ ਲਏ ਸੀਗੇ, ਅਤੇ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਆਪਾਂ ਭੁੰਨਦੇ ਨਾਲ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ, ਕਮੈਂਟ ਕਰਦੇ। ਸੋਹਣੀਆਂ ਸੋਹਣੇ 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 ਮੇਰੀਆਂ ਭੈਣਾਂ ਭਰਾ ਸਾਰੇ ਹੀ, ਹੈ ਨਾ, ਅਤੇ ਬਹੁਤ ਸਪੋਰਟ ਦਿੰਦੇ ਹੋ ਤੁਸੀਂ ਵੀਡੀਓ ਨੂੰ, ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਆਪਾਂ ਨਮਕ ਪਾਵਾਂਗੇ, ਨਾਲ ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਹੈ ਨਾ। ਜੇ ਆਪਾਂ ਪਲੇਨ ਬਣਾਉਣੀ ਫਿਰ ਤਾਂ ਆਪਾਂ ਇਕੱਲਾ ਨਮਕ ਹੀ ਪਾ ਲੈਂਦੇ ਹਾਂ। ਜਿਵੇਂ ਹੁਣ ਆਪਾਂ ਮਸਾਲੇ ਵਾਲੀ ਬਣਾਉਣੀ ਆ, ਤੜਕੇ ਵਾਲੀ, ਫਿਰ ਤਾਂ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਪਾਵਾਂਗੇ। ਹੋਰ ਆਪਾਂ ਮਸਾਲੇ ਕੋਈ ਨਹੀਂ ਇਹਦੇ ਵਿੱਚ ਐਡ ਕਰਦੇ ਗੇ, ਓਨਲੀ ਬਸ ਹਲਦੀ ਅਤੇ ਨਮਕ। ਅਤੇ ਇੱਧਰ ਆਪਾਂ ਨੇ ਹਲਦੀ ਅਤੇ ਨਮਕ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਿਆ। ਅਤੇ ਇਹ ਨਾ ਮੈਂ ਦਾਲਾਂ ਦੋ ਤਿੰਨ ਘੰਟੇ ਪਹਿਲਾਂ ਭਿਉਂਤੀਆਂ ਸੀਗੀਆਂ, ਜਦੋਂ ਮੋਰਨਿੰਗ ਉੱਠੀ ਸੀ ਉਦੋਂ ਹੀ ਭਿਉਂਤੀਆਂ ਸੀਗੀਆਂ, ਕਿਉਂਕਿ ਮੈਂ ਅੱਜ ਦਾੜ ਕਢਾਉਣ ਜਾਣਾ ਸੀਗਾ, ਅਤੇ ਫਿਰ ਤਾਂ ਕਰਕੇ ਮੈਂ ਖਿਚੜੀ ਇਹ ਬਣਾ ਕੇ ਰੱਖ ਕੇ ਜਾਂਦੀ ਨਾ, ਫਿਰ ਮੰਮੀ ਵਿਚਾਰੀ ਨੂੰ ਇਕੱਲੀ ਨੂੰ ਔਖਾ ਹੋ ਜੂ। ਇਹ ਦਾਲਾਂ ਮੈਂ ਸਾਰੇ ਤਰ੍ਹਾਂ ਦੀਆਂ ਸੀ, ਹਰੀ ਮੂੰਗੀ, ਪੀਲੀ ਪੀਲੀ ਦਲੀ ਮੂੰਗੀ, ਦਲੇ ਛੋਲੇ ਅਤੇ ਮਾਂਹ ਪਏ ਸੀਗੇ, ਮੋਠ ਪਏ ਸੀ, ਸਾਰਾ ਕੁਛ। ਅਤੇ ਇੱਧਰ ਮੈਂ ਚੌਲ ਵੀ ਕਣੀਆਂ ਵਾਲੇ ਪਏ ਸੀਗੇ ਘਰੇ, ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਭਿਉਂਤਾ ਸੀਗਾ, ਹੈ ਨਾ। ਨਾਲ ਹੀ ਉਦੋਂ ਭਿਉਂਤੇ ਸੀ, ਕਿਉਂਕਿ ਇਹ ਭਿਉਂਈਆਂ ਚੀਜ਼ਾਂ ਜਿਹੜੀਆਂ ਨਾਲੇ ਤਾਂ ਇਹਨਾਂ 'ਚੋਂ ਵਾਈ ਨਿਕਲ ਜਾਂਦੀ, ਸੈਕਿੰਡ ਨੰਬਰ 'ਤੇ ਬਣ ਛੇਤੀ ਜਾਂਦੀਆਂ। ਭਿੱਜੀ ਹੋਵੇ ਚੌਲ ਵੀ ਭਿਉਂ ਕੇ ਧਰੀਏ ਜਿਵੇਂ ਇਹ, ਅਤੇ ਖਿਚੜੀ ਬਣਾਈਏ ਜਾਂ ਉਂਝ ਵੀ ਚੌਲ ਬਣਾਈਏ ਨਾ, ਅਤੇ ਫਿਰ ਇਹ ਛੇਤੀ ਗਲ ਜਾਂਦੇ ਆ। ਅਤੇ ਇੱਧਰ ਖਿਚੜੀ ਵੀ ਉਹ ਸੀਗੀ ਵੀ ਦਾਲਾਂ ਵੀ ਉਹ ਸੀਗੀਆਂ, ਅਤੇ ਇੱਧਰ ਇਹਨੂੰ ਰਿੱਝਦੀ ਨੂੰ ਖਾਸੇ ਟਾਈਮ ਹੋ ਗਿਆ ਹੁਣ, ਵੀ ਮੀਨਜ਼ ਅੱਧਾ ਘੰਟਾ ਹੋ ਚੱਲਿਆ। ਅਤੇ ਦੇਖੋ ਤੁਸੀਂ, ਇਹ ਗਲਣੀ ਵੀ ਸ਼ੁਰੂ ਹੋ ਗਈ, ਕੋਈ ਆਪਾਂ ਨੂੰ ਦਿੱਕਤ ਨਹੀਂ, ਕੋਈ ਮੈਨੂੰ ਇਹਨੂੰ ਘੋਟਣੀ ਨਹੀਂ ਪੈਂਦੀ, ਕੁਛ ਨਹੀਂ। ਕੜਛੀ ਦੇ ਨਾਲ ਹੀ ਮੈਂ ਇਹਨੂੰ ਉਹ ਕਰ ਦਿੰਦੀ, ਪ੍ਰੈਸ ਕਰ ਲੈਂਦੀ ਹੁੰਦੀ ਆ ਬੈਕ ਸਾਈਡ ਨਾਲ। ਅਤੇ ਇੱਧਰ ਆਪਾਂ ਹੁਣ ਟਮਾਟਰ ਪਾ ਦਾਂਗੇ ਇਹਦੇ ਵਿੱਚ। ਟਮਾਟਰ ਮੈਂ ਤਾਂ ਮਗਰੋਂ ਪਾਇਆ ਕਿਉਂਕਿ ਨਾ ਮੈਨੂੰ ਇਹਦੀਆਂ ਚੀਜ਼ਾਂ ਕੱਚੀਆਂ ਕੱਚੀਆਂ ਜਿਹੀਆਂ ਪਸੰਦ ਹੁੰਦੀਆਂ। ਅਤੇ ਨਾਲ ਪੱਤਾ ਗੋਭੀ ਪਾਤੀ ਆਪਾਂ ਨੇ। ਅਤੇ ਇਸੇ ਤਰ੍ਹਾਂ ਕਰਕੇ ਆਪਾਂ ਨੇ ਹੋਰ ਕੋਈ ਮਸਾਲਾ ਨਹੀਂ ਪਾਇਆ। ਜੇ ਤੁਸੀਂ ਹਰੀ ਮਿਰਚ ਨਹੀਂ ਪਾਉਣੀ, ਕਾਲੀ ਮਿਰਚ ਪਾਉਣੀ, ਉਹ ਪਾ ਸਕਦੇ ਆ। ਪਾਊਡਰ ਵਾਲੀ ਲਾਲ ਮਿਰਚ ਪਾਉਣੀ, ਉਹ ਪਾ ਸਕਦੇ ਆ। ਮੈਂ ਨਾ ਲਾਲ ਮਿਰਚ ਪਾਈ ਆ, ਨਾ ਮੈਂ ਬਲੈਕ ਪੈਪਰ ਪਾਈ ਆ, ਪੀ ਕਾਲੀ ਮਿਰਚ ਪਾਈ। ਇੱਧਰ ਹੁਣ ਇਹ ਰਿੱਝਦੀ ਜਾਂ ਰਿੱਝ ਗਈ ਆ ਤਕਰੀਬਨ। ਅਤੇ ਹੁਣ ਆਪਾਂ ਨਾਲ ਕੋਈ ਹੋਰ ਕੰਮ ਕਰ ਲੈਂਦੇ, ਕਿਉਂਕਿ ਅੱਜ ਦੰਦ ਕਢਾਉਣ ਜਾਣਾ। ਫਿਰ ਮੈਂ ਕਿਹਾ ਬਣਾ ਕੇ ਰੱਖ ਜਾ, ਮੰਮੀ ਵਿਚਾਰੀ ਤੋਂ ਔਖਾ ਹੋਊਗਾ ਨਾ। ਅਤੇ ਆਪਾਂ ਸ਼ਾਮ ਦੀ ਸਬਜ਼ੀ ਵੀ ਬਣਾ ਕੇ ਰੱਖ ਲੈਂਦੇ ਹੁਣ। ਅਤੇ ਉਹ ਸੀਗਾ, ਫਿਰ ਸ਼ਾਮ ਨੂੰ ਰੋਟੀ ਤਾਂ ਮੰਮੀ ਬਣਾ ਲੂਗੀ ਇਕੱਲੀ, ਕਿਉਂਕਿ ਇੱਧਰ ਹੁਣ ਇਹ ਦੇਖੋ ਤੁਸੀਂ, ਖਿਚੜੀ ਬਣ ਕੇ ਰੈਡੀ ਹੋ ਗਈ। ਅਗਰ ਤੁਸੀਂ ਇਹਦੇ ਵਿੱਚ ਦਹੀਂ ਪਾ ਕੇ ਖਾਣਾ ਚਾਹੁੰਦੇ ਹੋ, ਦਹੀਂ ਪਾ ਸਕਦੇ। ਅਗਰ ਤੁਸੀਂ ਇਹਦੇ ਵਿੱਚ ਘਿਓ ਪਾ ਕੇ ਖਾਣਾ, ਮੱਖਣੀ, ਕੁਛ ਵੀ ਖਾ ਸਕਦੇ ਹਨਾ। ਨਾਲੇ ਮੈਂ ਗੁਆਂਢੀਆਂ ਘਰੇ ਦੇ ਕੇ ਆਉਂਗੀ। ਅਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੰਨੀ ਕੁ ਵੀਡੀਓ ਅੱਜ ਸਵੀਕਾਰ ਕਰਿਓ ਅਤੇ ਰੈਸਪੀ ਕਿਵੇਂ ਦੀ ਲੱਗੀ ਖਿਚੜੀ ਦੀ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਇੱਕ ਦੋ ਦਿਨ ਹੁਣ ਚੰਗੀਆਂ ਵੀਡੀਓ ਨਹੀਂ ਪਾਈਆਂ ਜਾਣਗੀਆਂ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ, ਦਿਨ ਦੁੱਗਣੀ ਰਾਤ ਚੌਗੁਣੀ ਦੇਵੇ। Thank you so ਮੱਚ ਆ। ਅਤੇ ਇੱਧਰ ਹੁਣ ਖਿਚੜੀ ਵੀ ਬਣ ਕੇ ਤਿਆਰ ਹੋ ਗਈ। ਡਰ ਵੀ ਲੱਗਦਾ ਦਾੜ੍ਹ ਕਢਾਉਣ ਤੋਂ। ਅਤੇ ਪਰਮਾਤਮਾ ਚੰਗਾ ਕਰੇ, ਵਧੀਆ ਕਰੇ ਤੁਹਾਡੇ।